ਬਹੁਤ ਜਲਦੀ ਨਵੇਂ ਸਾਲ ਦੇ ਆਗਾਜ਼ ਦੇ ਨਾਲ ਹੀ ਜਿਹੜਾ ਵਾ ਲੋਕ ਸਭਾ ਚੋਣਾਂ ਦਾ ਬਿਗੁਲ ਵੀ ਪੂਰੇ ਦੇਸ਼ ਦੇ ਵਿੱਚ ਵੱਜਣ ਜਾ ਰਿਹਾ ਵਾ ਔਰ ਲੋਕ ਸਭਾ ਚੋਣਾਂ ਦੇਸ਼ ਦੀਆਂ ਇਸ ਵਾਰ ਬਹੁਤ ਅਹਿਮ ਨੇ, ਕਿਉਂਕਿ ਜਿੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਚਾਰਾਂ ਸੂਬਿਆਂ ਦੇ ਜਿਹੜੇ ਨਤੀਜੇ ਆਏ ਸੀਗੇ, ਤਿੰਨਾਂ ਦੇ ਵਿੱਚ ਕਲੀਨ ਸਵੀਪ ਕਰ ਦਿੱਤਾ ਗਿਆ, ਬਹੁਤ ਵੱਡੀ ਉਹਨਾਂ ਦੀ ਜਿੱਤ ਹੋਈ ਆ ਔਰ ਵਿਪਕਸ਼ੀ ਪਾਰਟੀਆਂ ਵੀ ਕਿਤੇ ਨਾ ਕਿਤੇ ਇਕਜੁੱਟ ਹੋ ਕੇ ਬੀਜੇਪੀ ਨੂੰ ਟੱਕਰ ਦੇਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਆਪਾਂ ਇਸ ਲੋਕ ਸਭਾ ਆ ਰਹੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਇੰਚਾਰਜ ਸ਼੍ਰੀ ਰਜੀਵ ਸ਼ਰਮਾ ਜੀ ਦੇ ਨਾਲ, ਜਿਹੜੇ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਨਵੇਂ ਸਾਲ ਦੇ ਨਾਲ ਹੀ ਜਿਹੜਾ ਵਾ ਉਹ ਲੋਕ ਸਭਾ ਚੁਣਾਵ ਆ ਰਹੇ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਕਿੱਦਾਂ ਦੀਆਂ ਤਿਆਰੀਆਂ ਨੇ। ਹਾਂਜੀ ਸਰ, ਤੁਸੀਂ ਲੋਕ ਸਭਾ ਦੇ ਇੰਚਾਰਜ ਜੇ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਦੇ, ਕੀ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ, ਕਿਉਂਕਿ ਬਹੁਤ ਘੱਟ ਸਮਾਂ ਰਹਿ ਚੁੱਕਿਆ ਵਾ, ਲੋਕ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ?
ਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ। ਲੋਕ ਸਭਾ ਦਾ ਇਲੈਕਸ਼ਨ ਦੇਖੋ ਜੀ, ਬਹੁਤ ਟਾਈਮ ਬਹੁਤ ਘੱਟ ਰਹਿ ਗਿਆ ਜੀ।
ਜੀ।
ਪਾਰਟੀ ਪੱਧਰ ਨੂੰ ਲੈ ਕੇ ਅਸੀਂ ਪਹਿਲਾਂ ਇਹਦਾ ਬੇਸ ਬਿਲਕੁਲ ਅਸੀਂ ਇਸ ਟਾਈਮ ਤਿਆਰ ਕਰ ਰਹੇ ਹਾਂ ਜੀ। ਬੇਸ ਨੂੰ ਲੈ ਕੇ ਜਿਸ ਤਰ੍ਹਾਂ ਅਸੀਂ ਪਿੰਡ ਲੈਵਲ 'ਤੇ ਕਮੇਟੀਆਂ ਬਣਾ ਰਹੇ ਹਾਂ, ਬਣਾ ਕੇ ਉਹਦਾ ਆਪਣਾ ਸੰਗਠਨ ਦਾ ਵਿਸਤਾਰ ਕਰ ਰਹੇ ਹਾਂ ਕਿ ਹਰ ਇੱਕ ਆਪਣਾ ਵਰਕਰ ਨੂੰ ਥੱਲੇ ਉਹਦਾ ਟੱਚ ਰਹਿ ਰਹੇ ਹਾਂ।
ਜੀ। ਜੀ। ਜੀ।
ਕਿਤੇ ਨਾ ਕਿਤੇ ਜਿਹੜੇ ਕੋਈ ਕਮੀ ਪੇਸ਼ੀਆਂ ਨੂੰ ਦੂਰ ਕਰਾਂਗੇ ਤੇ ਵਰਕਰ ਨੂੰ ਲੈ ਕੇ ਕਿ ਸਭ ਤੋਂ ਪਹਿਲਾਂ ਦੇਖੋ ਜਿਹੜੀ ਵਰਕਰ ਆ ਸਾਡੇ, ਜਿਹੜੇ ਵਲੰਟੀਅਰ ਆ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਆ।
ਜੀ।
ਠੀਕ ਹੈ ਜੀ, ਤੇ ਅਸੀਂ ਹਰ ਟਾਈਮ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਕਮੇਟੀਆਂ ਬਣਾ ਰਹੇ ਹਾਂ ਔਰ ਆਉਣ ਵਾਲੇ ਟਾਈਮ 'ਚ ਜੋ ਵੀ ਪਾਰਟੀ ਵੱਲੋਂ ਐਕਟੀਵਿਟੀਆਂ ਹੋਣਗੀਆਂ, ਉਹਨਾਂ 'ਤੇ ਅਸੀਂ ਕੰਮ ਕਰਾਵਾਂਗੇ।
ਜੀ। ਸਰ, ਇਹ ਦੱਸੋ ਕਿ ਲੋਕ ਸਭਾ ਏਰੀਆ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ ਨੂੰ ਲੈ ਕੇ ਜਿਹੜਾ ਵਾ ਉਹ ਕਿਸ ਤਰ੍ਹਾਂ ਦੀ ਰਣਨੀਤੀ ਹੈ, ਕਿਉਂਕਿ ਬੜਾ ਇੱਕ ਅਹਿਮ ਮੁਕਾਬਲਾ ਜਿਹੜਾ ਵਾ ਉਹ ਹੋਣ ਜਾ ਰਿਹਾ ਵਾ ਤੇ ਆਮ ਚਰਚਾਵਾਂ ਚੱਲਦੀਆਂ ਪਈਆਂ ਵਾ ਕਿ ਆਮ ਆਦਮੀ ਪਾਰਟੀ ਕੋਲ ਹਾਲੇ ਤੱਕ ਕੋਈ ਠੋਸ ਕੈਂਡੀਡੇਟ ਜਿਹੜਾ ਵਾ ਉਹ ਨਹੀਂ ਲੱਭ ਰਿਹਾ। ਇਸ ਦਾ ਸਰ, ਇਸ ਸਵਾਲ ਦਾ, ਜਿਹੜੇ ਜਨਤਾ ਦਾ ਸਵਾਲ ਹੈ, ਇਹਦਾ ਸਾਹਮਣਾ ਕਿੱਦਾਂ ਕਰੋਗੇ?
ਦੇਖੋ, ਤੁਸੀਂ ਦੇਖ ਰਹੇ ਹੋਵੋਗੇ ਕਿ ਤਕਰੀਬਨ 2 ਕੁ ਸਾਲ ਹੋ ਚੱਲੇ ਨੇ ਸਰਕਾਰ ਬਣੀ ਨੂੰ।
ਜੀ।
ਤੇ ਜਿੰਨੀਆਂ ਕੁ ਗਰੰਟੀਆਂ ਆਮ ਆਦਮੀ ਪਾਰਟੀ ਨੇ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਸੀਐਮ ਪੰਜਾਬ ਭਗਵੰਤ ਮਾਨ ਜੀ ਨੇ ਵੱਲੋਂ ਜੋ ਵੀ ਗਰੰਟੀਆਂ ਸੀ, ਉਹ ਤਕਰੀਬਨ ਅਸੀਂ ਲਗਭਗ ਅਸੀਂ ਪੂਰੀਆਂ ਕਰ ਚੁੱਕੇ ਹਾਂ। ਇੱਕ ਦੋ ਰਹਿ ਗਈਆਂ, ਉਹ ਵੀ ਅਸੀਂ ਜਲਦ ਕਰ ਰਹੇ ਹਾਂ।
ਜੀ।
ਤੇ ਗਰਾਊਂਡ ਲੈਵਲ 'ਤੇ ਦੇਖੀਏ ਜੀ, ਲੋਕ ਬਹੁਤ ਖੁਸ਼ ਨੇ ਸਰਕਾਰ ਤੋਂ, ਕਿਉਂਕਿ ਇਹਨਾਂ ਨੂੰ ਮੇਨ ਬੇਸਿਕ ਸਹੂਲਤਾਂ ਜਿਹੜੀਆਂ ਨੇ, ਸਭ ਤੋਂ ਪਹਿਲਾਂ ਜੀ ਹੈਲਥ ਦੀ, ਫਿਰ ਉਸ ਤੋਂ ਬਾਅਦ ਐਜੂਕੇਸ਼ਨ ਦੀ।
ਜੀ।
ਤੁਸੀਂ ਸਕੂਲ ਆਫ ਐਮੀਨੈਂਸ ਦੇਖ ਰਹੇ ਹੋ, ਸਕੂਲਾਂ ਵਿੱਚ ਵਧੀਆ ਪੜ੍ਹਾਈ ਹੋ ਰਹੀ ਆ।
ਜੀ।
ਜਿਹੜੇ ਸਾਡੇ ਟੀਚਰ ਨੇ, ਸਾਡੇ ਪ੍ਰਿੰਸੀਪਲ ਨੇ, ਉਹ ਸਿੰਗਾਪੁਰ ਜਾ ਕੇ ਟ੍ਰੇਨਿੰਗ ਲੈ ਰਹੇ ਆ।
ਜੀ।
ਕਿਸੇ ਵੀ ਸਰਕਾਰ ਵਿੱਚ ਇੱਦਾਂ ਦਾ ਕੋਈ ਨਹੀਂ ਸੀ ਹੈਗਾ। ਤੇ ਗੱਲ ਕਰੀਏ ਸਾਡੇ ਆਪਣਾ ਬੇਸਿਕ ਨੀਡਸ ਦੀ, ਜਿੱਦਾਂ ਲਾਈਟ ਆ, ਬੱਤੀ ਹੈ, ਇਹਦਾ ਦੇਖੋ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਤਕਰੀਬਨ 83 ਲੱਖ ਤੋਂ ਪਲੱਸ ਲੋਕਾਂ ਦੇ ਬਿੱਲ ਜਿਹੜੇ ਆ ਜ਼ੀਰੋ ਆ ਚੁੱਕੇ ਨੇ।
ਜੀ।
ਹੋਰ ਵੀ ਕਾਫੀ, ਜਿੱਦਾਂ ਹੁਣ ਘਰ ਘਰ ਦੇਖੋ ਜੀ 42 ਸਹੂਲਤਾਂ ਨੇ, ਡੋਰ ਸਟੈਪ ਜਿਹੜੀ ਆ ਸਰਵਿਸ ਆ।
ਜੀ।
ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਵੀ ਕੰਟਰੀ ਦੇ ਵਿੱਚ ਇਹੋ ਜਿਹਾ ਕੋਈ ਐਕਟੀਵਿਟੀ ਹੋਈ ਆ, ਜਿੱਦਾਂ ਸਰਕਾਰ ਵੱਲੋਂ ਸਹੂਲਤ ਦਿੱਤੀ ਗਈ ਆ ਕਿ 42 ਸਹੂਲਤਾਂ ਤੁਸੀਂ 1076 ਨੰਬਰ 'ਤੇ ਕਾਲ ਕਰੋ ਅਤੇ ਤੁਹਾਨੂੰ 42 ਦੀ ਸਹੂਲਤਾਂ, ਕੋਈ ਵੀ ਡਾਕੂਮੈਂਟਸ ਨੂੰ ਲੈ ਕੇ, ਭਾਵੇਂ ਜਨਮ ਸਰਟੀਫਿਕੇਟ ਤੋਂ ਲੈ ਕੇ ਆਧਾਰ ਕਾਰਡ ਨੂੰ ਲੈ ਕੇ, ਕੋਈ ਵੀ ਤੁਹਾਡੇ ਡਾਕੂਮੈਂਟਸ ਆ, ਉਹ ਘਰੇ ਬੈਠੇ ਤੁਹਾਡੇ ਬਣਨਗੇ।
ਜੀ ਜੀ ਜੀ। ਚੇਅਰਮੈਨ ਸਾਹਿਬ, ਇਹ ਤਾਂ ਠੀਕ ਆ ਤੁਹਾਡਾ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਜਿੱਦਾਂ 42 ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਵਾ, ਜਾਂ ਅਸੀਂ ਦੇਖ ਰਹੇ ਹਾਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੀ ਵੀ ਸ਼ੁਰੂਆਤ ਹੋਈ ਹੈ, ਲੋਕਾਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਏ ਜਾ ਰਹੇ ਆ। ਪਰ ਸਰ, ਸਭ ਤੋਂ ਵੱਡਾ ਇਸ ਵੇਲੇ ਇੱਕ ਸਵਾਲ ਨਿਕਲ ਕੇ ਆ ਰਿਹਾ ਵਾ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ, ਜਿਹੜੀ ਕਿ ਕਿਤੇ ਨਾ ਕਿਤੇ ਦਰੁਸਤ ਨਜ਼ਰ ਨਹੀਂ ਆ ਰਹੀ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਅਪਰਾਧਿਕ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ ਵਾ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਨੇ। ਕਾਨੂੰਨ ਵਿਵਸਥਾ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਕੀ ਕਰਨ ਜਾ ਰਹੀ ਆ?
ਦੇਖੋ, ਅੱਜ ਤੋਂ ਤਕਰੀਬਨ 10-15 ਦਿਨ ਪਹਿਲਾਂ ਸੀਐਮ ਸਾਹਿਬ ਦੀ ਸਾਰੇ ਐਸਐਸਪੀ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੋਈ ਸੀ।
ਜੀ
ਉਹਦੇ ਵਿੱਚ ਉਹਨਾਂ ਨੇ ਮੈਸੇਜ ਦਿੱਤਾ ਸੀ ਕਿ ਹੁਣ ਅਸੀਂ ਇਹ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਵੀ ਮਾਹੌਲ ਖਰਾਬ ਕਰਦੇ ਆ, ਜਿਹੜੇ ਲੁੱਟਾਂ ਖੋਹਾਂ ਕਰਦੇ ਨੇ, ਇਹਨਾਂ ਖਿਲਾਫ ਅਸੀਂ ਆਰ ਪਾਰ ਦੀ ਲੜਾਈ ਲੜਦੇ ਹਾਂ।
ਜੀ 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 ਜੀ
ਤੁਸੀਂ ਦੇਖਿਆ ਵੀ ਹੋਏਗਾ ਕਿ ਪਿਛਲੇ ਤਕਰੀਬਨ 10 ਦਿਨਾਂ ਦੇ ਵਿੱਚ ਹਰ ਇੱਕ ਦਿਨ ਦੇ ਵਿੱਚ ਤਕਰੀਬਨ 2 ਦਿਨ ਜਗ੍ਹਾ 'ਤੇ ਇਹੋ ਜਿਹੇ ਐਨਕਾਊਂਟਰ ਪੁਲਿਸ ਕਰ ਰਹੀ ਆ ਕਿ ਜਿਹੜੇ ਸ਼ਰਾਰਤੀ ਅਨਸਰ ਫੜ ਲਿੱਤੇ ਜਾਣ।
ਜੀ
ਸੀਐਮ ਸਾਹਿਬ ਦੇ ਇਹੋ ਹੀ ਕਹਿਣਾ ਸੀ ਕਿ ਜੇ ਕੋਈ ਸ਼ਰਾਰਤੀ ਅਨਸਰ ਇੱਕ ਜਗ੍ਹਾ 'ਤੇ ਕੋਈ ਵੀ ਘਟਨਾ ਨੂੰ ਅੰਜਾਮ ਦਿੰਦਾ ਹੈ, ਦੂਸਰੇ ਚੌਂਕ ਤੱਕ ਉਹਨੂੰ ਪਹੁੰਚਣ ਨਹੀਂ ਦਿੱਤਾ ਜਾਏਗਾ।
ਜੀ ਜੀ।
ਇਹ ਤਕਰੀਬਨ ਪਿਛਲੇ 10 ਦਿਨ ਦਾ ਤੁਸੀਂ ਇਹ ਵੀ ਦੇਖ ਰਹੇ ਹੋਵੋਗੇ ਕਿ ਕਾਫੀ ਹੱਦ ਤੱਕ ਇਹਦੇ ਵਿੱਚ ਅਸਰ ਹੋਇਆ, ਅਤੇ ਮੈਂ ਕਹਿੰਦਾ ਕਿ ਆਉਣ ਵਾਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਇਹ ਪੂਰਾ ਹੀ ਆਪਾਂ ਇਹ 'ਤੇ ਕਾਬੂ ਪਾ ਲਿੱਤਾ ਜਾਵੇ।
ਸਰ, 100 ਤੋਂ ਪਲੱਸ ਲੋਕ ਸਭਾ ਦੇ ਵਿੱਚ ਜਿਹੜੇ ਸੰਸਦ ਮੈਂਬਰ ਆ ਉਹਨਾਂ ਨੂੰ ਸਸਪੈਂਡ ਹੀ ਕਰ ਦਿੱਤਾ ਗਿਆ ਵਾ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਹੁਣ ਤੇ ਜਿਹੜੀ ਆ ਮੋਦੀ ਸਰਕਾਰ ਆ, ਅਸੀਂ ਮੋਦੀ ਸਰਕਾਰ ਹੀ ਕਹਾਂਗੇ, ਬੀਜੇਪੀ ਤੇ ਹੈਗੀ ਨਹੀਂ ਆ ਜੀ।
ਜੀ
ਇਹ ਤਾਂ ਇੱਕ ਦੋ ਬੰਦੇ ਚਲਾ ਰਹੇ ਆ, ਮੋਦੀ, ਅਡਾਨੀ, ਅੰਬਾਨੀ ਤੇ ਅਮਿਤ ਸ਼ਾਹ।
ਜੀ ਜੀ
ਤੇ ਇਹਨਾਂ ਨੂੰ ਲੈ ਕੇ ਦੇਖੋ, ਇਹ ਕਿਤੇ ਨਾ ਕਿਤੇ ਚਾਹੁੰਦੇ ਆ ਕਿ ਵਿਪਕਸ਼ ਖਤਮ ਹੀ ਹੋ ਜੇ, ਲੋਕਤੰਤਰ ਦੀ ਹੱਤਿਆ ਕਰ ਰਹੇ ਆ, ਵਿਪਕਸ਼ ਨੂੰ ਖਤਮ ਕਰ ਰਹੇ ਆ, ਕਿ ਸਿਰਫ ਇੱਕ ਆਪਣਾ ਹੀ ਤਾਨਾਸ਼ਾਹੀ ਚਲਾਉਣਾ ਚਾਹੁੰਦੇ ਨੇ, ਕਿ ਤਾਨਾਸ਼ਾਹ ਮਾਹੌਲ ਬਣਾਉਣਾ ਚਾਹੁੰਦੇ ਨੇ ਕਿ ਸਾਡੇ ਅੱਗੇ ਕੋਈ ਨਾ ਬੋਲੇ, ਨਾ ਗੱਲ ਰੱਖੇ, ਕੋਈ ਮੁੱਦਾ ਨਾ ਚੁੱਕੇ, ਜੋ ਅਸੀਂ ਕਰਦੇ ਹਾਂ ਉਹ ਠੀਕ ਹੈ ਬਿਲਕੁਲ।
ਜੀ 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 ਜੀ।
ਇਹ ਚੀਜ਼ ਨੂੰ ਲੈ ਕੇ ਇਹਨਾਂ ਨੇ ਜਿਹੜੇ ਸਸਪੈਂਡ ਕੀਤੇ ਬਿਲਕੁਲ ਹੀ ਗਲਤ ਆ। ਅਸੀਂ ਚਾਹੁੰਦੇ ਹਾਂ, ਅਸੀਂ ਵੀ ਇਹਦੀ ਆਵਾਜ਼ ਚੱਕਦੇ ਹਾਂ ਅਤੇ ਸੰਸਦ ਵਿੱਚ ਵੀ ਇਹ ਸਾਰਾ ਮੁੱਦਾ ਸੀ ਕਿ ਕਿਤੇ ਨਾ ਕਿਤੇ ਇਹਨਾਂ ਨੇ ਸਾਰਾ ਇੱਕ ਕੈਪਚਰ ਕੀਤਾ ਹੋਇਆ ਮਾਹੌਲ ਨੂੰ ਹੀ, ਕਿ ਸਾਡੇ ਖਿਲਾਫ ਇਹਦੇ ਚੈਨ।
ਜੀ ਹੂੰ
ਹੁਣ ਕਈ ਦੇਖੋ ਜੀ, ਵੇਖਿਆ ਜਾਵੇ ਤੇ ਇਹਨਾਂ ਦੇ ਬੀਜੇਪੀ ਦੇ ਹੁਣ ਪਿੱਛੇ ਇੱਕ ਘਟਨਾ ਹੋਈ ਸੀ ਸੰਸਦ ਦੇ ਵਿੱਚ, ਠੀਕ ਹੈ ਜੀ, ਕਿ ਦੋ ਪਰਸਨ ਐਂਟਰੀ ਕਰ ਗਏ ਆ।
ਜੀ ਜੀ
ਦੇਖੋ, ਕਿਤੇ ਨਾ ਕਿਤੇ ਕਿੰਨੀਆਂ ਲੇਅਰਾਂ ਵਿੱਚ ਸਿਕਿਉਰਿਟੀ ਹੁੰਦੀ ਹੈ ਲੋਕ ਸਭਾ ਦੀ, ਮੋਬਾਈਲ ਤੱਕ ਲਿਜਾਣਾ ਮੁਸ਼ਕਲ ਹੋ ਸਕਦਾ, ਉਹ ਸਪਰੇਅ ਲੈ ਕੇ ਕਦੋਂ ਚੱਲ ਗਏ?
ਜੀ ਜੀ।
ਤੇ ਪਤਾ ਲੱਗਣ 'ਚ ਇਹ ਵੀ ਆਇਆ ਸੀ ਕਿ ਉਹ ਕਿਸ ਲੋਕ ਸਭਾ ਮੈਂਬਰ ਦੇ ਰਿਕਮੈਂਡੇਸ਼ਨ ਦੇ ਵਿੱਚ ਪਹੁੰਚੇ ਸੀ, ਉਹ ਬੀਜੇਪੀ ਦੇ ਸੀ।
ਜੀ ਜੀ ਜੀ।
ਇਹਦੇ ਬਾਵਜੂਦ ਉਹਨਾਂ ਤੇ ਕੋਈ ਐਕਸ਼ਨ ਨਹੀਂ ਹੈਗਾ, ਦੂਜਿਆਂ ਨੂੰ ਸਸਪੈਂਡ ਕਰ ਰਹੇ ਆ ਜੀ।
ਚੇਅਰਮੈਨ ਸਾਹਿਬ, ਗੁਰਦਾਸਪੁਰ ਜ਼ਿਲ੍ਹੇ ਦੀ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕੀਤਾ ਜਾ ਰਿਹਾ? ਥੋੜਾ ਡਿਵੈਲਪਮੈਂਟ ਦੇ ਮੁੱਦੇ ਤੇ ਵੀ ਆਪਾਂ ਗੱਲ ਕਰੀਏ ਜੀ।
ਡਿਵੈਲਪਮੈਂਟ ਨੂੰ ਲੈ ਕੇ ਦੇਖੋ ਜੀ, ਤਕਰੀਬਨ ਅੱਜ ਤੋਂ ਇੱਕ ਮਹੀਨਾ ਪਹਿਲਾਂ ਇੱਥੇ ਪ੍ਰੋਗਰਾਮ ਹੋਇਆ ਸੀ ਸੀਐਮ ਸਾਹਿਬ ਦਾ।
ਜੀ।
ਉਹਨਾਂ 900 ਕੁਛ 900 ਸਮਥਿੰਗ ਕਰੋੜ ਦੇ ਇੱਥੇ ਪ੍ਰੋਜੈਕਟ ਲਾਂਚ ਕੀਤੇ ਸੀ, ਜਿਹਦੇ ਵਿੱਚ ਸਾਡੇ ਸ਼ੂਗਰ ਮਿੱਲਾਂ ਨੂੰ ਲੈ ਕੇ ਅਸੀਂ ਸਾਡੇ ਆਪਣਾ ਤੁਸੀਂ ਮੰਨ ਲਓ ਕਿ ਤਹਿਸੀਲ ਕੰਪਲੈਕਸ ਨੂੰ ਲੈ ਕੇ ਸੀ, ਸਾਡੇ ਇੱਥੇ ਬੱਸ ਸਟੈਂਡ ਦਾ ਉਦਘਾਟਨ ਹੋਇਆ, ਫਤਿਹਗੜ੍ਹ ਚੂੜੀਆਂ ਵੇਰਕਾ ਪਲਾਂਟ ਸੀ ਉੱਥੇ ਉਹਦੇ ਉਦਘਾਟਨ ਹੋਇਆ।
ਹੂੰ ਹੂੰ ਜੀ ਜੀ
ਮੀਨਸ ਕਿ ਕਿਤੇ ਨਾ ਕਿਤੇ ਜਿਹੜੀ ਟੈਕਨੋਲੋਜੀ ਵੱਧ ਰਹੀ ਆ ਅਤੇ ਅਸੀਂ ਉਹਨੂੰ ਇਹ ਸਰਕਾਰ ਅਪਗ੍ਰੇਡ ਵੀ ਕਰ ਰਹੀ ਆ ਅਤੇ ਹੋਰ ਵੀ ਆਉਣ ਵਾਲੇ ਟਾਈਮ 'ਚ ਬਹੁਤ ਸਹੂਲਤਾਂ ਮਿਲ ਰਹੀਆਂ ਨੇ ਅਤੇ ਮਿਲਣਗੀਆਂ ਵੀ, ਕਿਉਂਕਿ ਦੇਖੋ ਇਹਦਾ ਮੇਨ ਇੱਕ ਲੋਕ ਪੱਖੀ ਫੈਸਲੇ ਲਿਆ ਰਹੇ ਆ ਸਾਡੇ ਸੀਐਮ ਸਾਹਿਬ ਕਿ ਲੋਕਾਂ ਤੱਕ ਜਿਹੜੀ ਬੇਸਿਕ ਸਹੂਲਤਾਂ ਪਹੁੰਚਾਈਆਂ ਜਾਣ, ਕਿ ਇਹ ਨਹੀਂ ਕਿ ਹਵਾ 'ਚ ਕਹਿ ਤਾ।
ਜੀ।
ਦੇਖੋ ਅਸੀਂ ਇੱਕ ਦੇਖੋ ਆਮ ਕੰਮ ਤੇ ਸੜਕਾਂ 'ਤੇ ਬਣਦੀਆਂ ਰਹਿੰਦੀਆਂ ਨੇ, ਪਰ ਗਰੀਬ ਬੰਦੇ ਨੂੰ ਕੀ ਮਿਲ ਰਿਹਾ, ਉਹ ਇਸ ਸਰਕਾਰ ਵਿੱਚ ਅਹਿਸਾਸ ਹੋਇਆ ਗਰੀਬ ਨੂੰ, ਪਰਿਵਾਰ ਨੂੰ ਕਿ ਸਾਨੂੰ ਤਕਰੀਬਨ ਬਿਜਲੀ ਫਰੀ ਮਿਲੀ, ਜੋ ਕੁਛ ਮਿਲ ਰਿਹਾ, ਕਿ ਲੋਕਾਂ ਨੂੰ ਇਹ ਅਹਿਸਾਸ ਹੋਇਆ।
ਹੂੰ ਹੂੰ
ਇਹ ਵਧੀਆ ਇੱਕ ਫੈਸਲੇ ਲੈ ਰਹੇ ਨੇ, ਹੋਰ ਵੀ ਲਈ ਜਾਣਗੇ
ਸਰ, ਤੁਹਾਡੇ ਵੱਲੋਂ ਲਗਾਤਾਰ ਲੋਕ ਸਭਾ ਤੁਸੀਂ ਇੰਚਾਰਜ ਜੇ, ਤੁਹਾਡੇ ਵੱਲੋਂ ਅਸੀਂ ਦੇਖ ਰਹੇ ਹਾਂ ਲਗਾਤਾਰ ਜ਼ਿਲ੍ਹੇ ਵਿੱਚ ਸਿਆਸੀ ਗਤੀਵਿਧੀਆਂ ਨੂੰ ਬਹੁਤ ਤੇਜ਼ ਕੀਤਾ ਹੋਇਆ ਵਾ।
ਜੀ।
ਸਿਆਸੀ ਜਿਹੜੇ ਗਲਿਆਰੇ ਉਹਨਾਂ ਦੇ ਵਿੱਚ ਇਹ ਵੀ ਚਰਚਾ ਵਾ ਕਿ ਰਜੀਵ ਸ਼ਰਮਾ ਜਿਹੜੇ ਚੇਅਰਮੈਨ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਨੇ, ਇਹ ਵੀ ਲੋਕ ਸਭਾ ਦੇ ਉਮੀਦਵਾਰ ਹੋ ਸਕਦੇ ਨੇ। ਸਰ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਰਜੀਵ ਸ਼ਰਮਾ ਜਿਹੜੀ ਫੈਮਿਲੀ ਤੋਂ ਬਿਲੋਂਗ ਕਰਦਾ, ਉਹ ਫੈਮਿਲੀ ਤੁਸੀਂ ਮੰਨਣਾ ਨਹੀਂ, ਅੱਜ 2014 ਦੀ ਗੱਲ ਕਰਾਂ ਤਾਂ ਇੱਕ ਮਿਡਲ ਕਲਾਸ ਫੈਮਿਲੀ ਇੱਕ ਵੋਟ ਪਾਉਣ ਤੱਕ ਸੀਮਤ ਸੀ।
ਜੀ। ਜੀ ਜੀ।
ਠੀਕ ਹੈ ਜੀ, ਕਦੀ ਸੋਚਿਆ ਤੱਕ ਨਹੀਂ ਸੀ। ਮੇਰੀ ਅੱਜ ਵੀ ਸ਼ੋਪ ਚੱਲਦੀ ਆ ਅੰਮ੍ਰਿਤਸਰ, ਲੜਕਾ ਉੱਥੇ ਕੰਮ ਕਰਦਾ, ਕਿ ਮੈਨੂੰ ਇਹ ਹੁੰਦਾ ਸੀ ਕਿ ਸਿਰਫ ਰਾਜਨੀਤੀ ਦਾ ਮੈਨੂੰ ਤੁਸੀਂ ਕਹੋ ਨਾ ਰਾਜਨੀਤੀ ਦਾ ਵਿੱਚ ਰਾਰਾ, ਮੈਨੂੰ ਉਹ ਵੀ ਨਹੀਂ ਆਉਂਦਾ, ਜ਼ੀਰੋ ਨੌਲੇਜ।
ਜੀ। ਜੀ ਜੀ। ਜੀ।
ਅੱਗੇ ਵਧੇ ਹਾਂ ਸਿਸਟਮ ਚੇਂਜ ਕਰਨ ਵਾਸਤੇ। ਜੇ ਅਸੀਂ ਅੱਜ ਨੂੰ ਆਪਣੇ ਬੱਚਿਆਂ ਵਾਸਤੇ, ਦੇਖੋ ਮੇਰੇ ਇੱਕ ਬੇਟਾ ਇੱਕ ਬੇਟੀ ਹੈ, ਬੱਚਿਆਂ ਵਾਸਤੇ ਅਸੀਂ ਕੁਛ ਸੇਵਿੰਗ ਕਰ ਰਹੇ ਹਾਂ, ਅਤੇ ਉਹ ਸੇਵਿੰਗ ਜੇ ਕਰ ਰਹੇ ਹਾਂ ਤਾਂ ਉਹ ਕਿਹਦੇ ਕੰਮ ਆਏਗੀ ਜੇ ਸਾਡੇ ਬੱਚੇ ਆਉਣ ਵਾਲੇ ਗਲਤ ਸੁਸਾਇਟੀਆਂ 'ਚ ਜੇ ਕੋਈ ਨਸ਼ੇ 'ਤੇ ਲੱਗ ਗਿਆ, ਕਿਸ ਕੰਮ ਆ।
ਜੀ। ਜੀ।
ਮੈਨੂੰ ਇਹ ਸੀ ਕਿ ਸੇਵਿੰਗ ਤਾਂ ਹੁੰਦੀ ਰਹੇਗੀ, ਸਭ ਤੋਂ ਪਹਿਲਾਂ ਇਹਨੂੰ ਸਿਸਟਮ ਨੂੰ ਚੇਂਜ ਕਰਨ ਵਿੱਚ ਆਪਣਾ ਯੋਗਦਾਨ ਪਾਈਏ। ਉਹ ਯੋਗਦਾਨ ਜਿਹੜਾ ਉਸ ਤੋਂ ਇੱਕ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਹੋਇਆ ਕਿ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਉੱਥੋਂ ਇੱਕ ਮੁਹਿੰਮ ਚਲਾਈ, ਉਹਦੇ ਵਿੱਚ ਸਾਡਾ ਯੋਗਦਾਨ ਸੀ ਅਤੇ ਅੱਜ ਨੂੰ ਅਸੀਂ ਉਸ ਸਿਸਟਮ ਦੇ ਵਿੱਚ ਬੈਠੇ ਹਾਂ ਅਤੇ ਚੇਂਜ ਵੀ ਕਰ ਰਹੇ ਹਾਂ ਕਿਸੇ ਹੱਦ ਤੱਕ।
ਜੀ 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 ਜੀ।
ਉਮੀਦ ਕਰਦੇ ਹਾਂ ਕਿ ਜੋ ਵੀ ਕਰਾਂਗੇ, ਜੋ ਲੋਕਾਂ ਵਾਸਤੇ ਕਰਾਂਗੇ, ਇਹੋ ਹੀ ਸਮਝਾਂਗੇ ਕਿ ਅਸੀਂ ਆਪਣੇ ਜੋ ਘਰ ਵਾਸਤੇ ਸਹੀ ਕਰਦੇ ਉਹੀ ਲੋਕਾਂ ਵਾਸਤੇ ਕਰੀਏ।
ਜੀ
ਕਿ ਕੋਈ ਵੀ ਸਾਡੀ ਅਗਰ ਨੀਅਤ ਦੀ ਗੱਲ ਆਵੇ ਤਾਂ ਬਿਲਕੁਲ ਸਾਫ਼ ਨੀਅਤ ਨਾਲ ਆਪਾਂ ਕੰਮ ਕਰ ਰਹੇ ਹਾਂ। ਕਿ ਇੱਕ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਸਾਡਾ ਸਾਥ ਦਿਓ, ਕਿਉਂਕਿ ਪੋਲੀਟੀਕਲੀ ਨਹੀਂ ਹੈਗੇ, ਸਾਡੇ 'ਚ ਕੰਮ ਕਰਨ ਦਾ ਜਨੂੰਨ ਹੈਗਾ, ਕੰਮ ਕਰਵਾ ਲਓ ਜਿੰਨੇ ਕਰਵਾ ਸਕਦੇ।
ਜੀ। ਸੋ ਗੱਲਬਾਤ ਲਈ ਚੇਅਰਮੈਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank.
ਇਹ ਸਨ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਔਰ ਲੋਕ ਸਭਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਸ਼੍ਰੀ ਰਜੀਵ ਸ਼ਰਮਾ, ਜਿਨ੍ਹਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਨੂੰ ਇੱਕ ਕੰਮ ਕਰਨ ਦਾ ਜਨੂੰਨ ਵਾ, ਰਾਜਨੀਤੀ ਦਾ ਤੇ ਉਹਨਾਂ ਨੂੰ ਰਰੇ ਦਾ ਵੀ ਨਹੀਂ ਪਤਾ, ਤੇ ਇੱਕ ਅੰਦੋਲਨ ਤੋਂ ਚੱਲ ਕੇ, ਇੱਕ ਬੂਥ ਲੈਵਲ ਤੋਂ ਚੱਲ ਕੇ ਉਹ ਅੱਜ ਚੇਅਰਮੈਨ ਦੀ ਕੁਰਸੀ ਤੇ ਬੈਠੇ ਹੋਏ ਆ। ਔਰ ਉਹਨਾਂ ਦਾ ਇਹ ਵੀ ਸੁਪਨਾ ਵਾ ਕਿ ਉਹ ਜ਼ਿਲ੍ਹਾ ਵਾਸੀਆਂ ਦੇ ਲਈ ਲਗਾਤਾਰ ਜਿਹੜਾ ਵਾ ਉਹ ਡਿਵੈਲਪਮੈਂਟ ਦੇ ਕੰਮ ਵੱਡੇ ਪੱਧਰ ਦੇ ਉੱਤੇ ਕਰਾਉਣ। ਔਰ ਲੋਕ ਸਭਾ ਚੋਣਾਂ ਨੂੰ ਲੈ ਕੇ ਰਜੀਵ ਸ਼ਰਮਾ ਜੀ ਨੇ ਦਾਅਵਾ ਕੀਤਾ ਵਾ ਕਿ ਉਹਨਾਂ ਵੱਲੋਂ ਔਰ ਪਾਰਟੀ ਵੱਲੋਂ ਜਿਹੜਾ ਵਾ ਬੂਥ ਲੈਵਲ ਤੇ ਵਰਕਰਾਂ ਨੂੰ ਮਜ਼ਬੂਤ ਕਰਨ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਆ ਔਰ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਦੇ ਲਈ ਬਿਲਕੁਲ ਤਿਆਰ ਆ। ਬਾਕੀ ਤੁਸੀਂ ਆਪਣੀਆਂ ਸਾਰੀਆਂ ਖਬਰਾਂ ਲਈ ਜੁੜੇ ਰਹੋ Express news net ਦੇ ਨਾਲ। ਧੰਨਵਾਦ।